ਥੱਲੇ ਨਾ ਦੱਸਿਓ ਵੀ
ਖੀਰ ਦਾ ਵੀ ਚੱਲਣ ਪਿਆ ਹੈ ਕਹਿੰਦੇ, ਤੇ ਉਰੇ ਹੁਣ ਜਲੇਬੀਆਂ ਦਾ ਵੀ ਚੱਲ ਰਿਹਾ ਹੈ।
ਉਹਨਾਂ ਕੈਮਰੇ ਨਾਲ।
ਬਹੁਤ ਧੰਨਵਾਦ ਦਾਨੀ ਸੱਜਣਾ ਦਾ। ਧਰੋ ਜੀ ਇੱਥੇ।
ਹਲੋ।
ਸਾਰੀ ਸੰਗਤ ਖਾ ਰਹੀ ਹੈ, ਸਾਡੇ ਪ੍ਰਧਾਨ ਜੀ ਉਰੀ ਤੇ ਬਾਕੀ ਸਾਰੀ ਸੰਗਤ। ਤੇ ਦਾਸ ਬਲਕਾਰ ਸਿੰਘ ਜੀ ਵੇਖ ਕੇ ਜੀ ਆਜ਼ਾਦ ਵੀ ਛਕ ਰਿਹਾ। ਸਾਰੀਆਂ ਸੰਗਤਾਂ ਛਕ ਰਹੀਆਂ ਨੇ ਜੀ। ਆਹ ਦੇਖੋ ਸਾਡੇ ਚੌਟਾਲਾ ਸਾਹਿਬ, ਸਾਡੀਆਂ ਮਾਵਾਂ ਭੈਣਾਂ ਤੇ ਕਿਸਾਨ ਸਾਰੇ ਰਲ ਕੇ ਛਕ ਰਹੇ ਨੇ ਤੇ ਛਕਾਉਣ ਵਾਲੇ ਸੇਵਾਦਾਰ ਛਕਾ ਰਹੇ ਨੇ ਜੀ। ਦੋਵਾਂ ਫੋਰਮਾਂ ਵੱਲੋਂ ਤੇ ਸਟੇਜ ਵੱਲੋਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ ਦਾਨੀ ਸੱਜਣਾ ਦਾ। ਖੀਰ ਦਾ ਲੰਗਰ ਵੀ ਚੱਲ ਰਿਹਾ ਪਿੱਛੇ, ਉਹ ਵੀ ਇਸ ਤੋਂ ਬਾਅਦ ਖਾਵਾਂਗੇ ਫਿਰ। ਸਟੇਜ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਫਤਿਹ।